ਅਚਾਰ ਕਿੱਥੇ ਰੱਖਤਾ ਯਾਰ, ਲੱਭਦਾ ਨਹੀਂ ਪਿਆ।
ਪਾਪਾ, ਮੰਮਾ ਉੱਥੇ ਆਵਾਜ਼ਾਂ ਮਾਰਦੇ ਪਏ।
ਥੋੜੀ ਦਾੜੀ ਸੈੱਟ ਕਰ ਲਈਏ ਤੇ ਇੱਕ ਸ਼ੂਜ਼ ਪਾ ਲਈਏ ਬਸ।
ਅਗਲੇ ਮਹੀਨੇ ਹੀ ਮਿਲੇਗਾ ਹੁਣ ਮਤਲਬ।
ਮੈਂ ਕਿਹਾ ਪਤਾ ਨਹੀਂ ਸ਼ੋਰੂਮ ਸ਼ਾਇਦ ਸ਼ਿਫਟ ਹੋ ਗਿਆ ਇੱਥੋਂ। ਹੈ
ਬਾਈਕ ਰਹਿਣ ਦੇ, ਐਕਟਿਵਾ ਤੇ ਚੱਲਦੇ ਆ।
ਰਸਤੇ ਆ ਗਏ ਆ, ਬਸ ਅੱਧੇ ਰਸਤਾ ਹੋ ਰਿਹਾ। ਟੈਨਸ਼ਨ ਨਹੀਂ ਲੈਣੀ ਕਿਸੇ ਗੱਲ ਦੀ, ਤੁਸੀਂ ਜੋ ਸਾਡੇ ਨਾਲ।
पचपन साल हो गए पिताजी को लगाते हुए, सत्ताईस साल तो हमको हो गए।
ਅੱਛਾ, ਇੱਕ ਮਿੰਟ, ਐਨਕ ਲਾ ਲਾਂ ਪਹਿਲੇ। ਹਾਂਜੀ ਜੀ, ਉਮੀਦ ਕਰਦੇ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਤੇ ਅੱਜ ਆਪਾਂ ਜਾਣਾ ਕਿਸੇ ਸਪੈਸ਼ਲ ਜਗ੍ਹਾ ਦੇ ਵਿੱਚ। ਸਪੈਸ਼ਲ ਜਗ੍ਹਾ ਆਪਾਂ ਜਾਣਾ ਹੈ। ਤੁਹਾਨੂੰ ਪੂਰਾ ਅੱਜ ਵਲੋਗ ਉਹਦਾ ਹੀ ਬਣਾਉਣਾ, ਕੈਪਚਰ ਕਰਾਂਗੇ। ਬਹੁਤ ਖਰਚੇ ਵਾਲੀ ਜਗ੍ਹਾ ਉਹਨੂੰ ਕਹਿ ਸਕਦੇ ਹੋ, ਜਿੱਦਾਂ ਵੀ ਕਹਿ ਸਕਦੇ ਹੋ। ਪਰ ਉੱਥੇ ਜਾਣ ਤੋਂ ਪਹਿਲੇ ਅਸੀਂ ਥੋੜ੍ਹਾ ਨਾਸ਼ਤਾ ਵਗੈਰਾ ਆਪਣਾ ਕਰਨ ਲੱਗੇ ਹਾਂ। ਤੇ ਅੱਜ ਨਾਸ਼ਤਾ ਥੋੜ੍ਹਾ ਜਲਦੀ ਕਰਨ ਲੱਗੇ ਹਾਂ। ਦੇਖੋ, ਤੁਹਾਨੂੰ ਟਾਈਮ ਦਿਖਾ ਦਿੰਦੇ ਹਾਂ। ਦੇਖੋ ਜੀ, ਟਾਈਮ ਕਰੀਬ ਕਰੀਬ ਗਿਆਰਾਂ ਵੱਜ ਗਿਆ ਜੀ। ਤੇ ਨਾਸ਼ਤਾ ਆਪਾਂ ਕੀ ਕਰਨ ਲੱਗੇ ਆ, ਉਹ ਵੀ ਤੁਹਾਨੂੰ ਦੱਸਦੇ ਹਾਂ। ਨਾਸ਼ਤਾ ਸਾਡਾ ਬਿਲਕੁਲ ਸਾਡੇ ਸਾਹਮਣੇ ਪਿਆ ਹੋਇਆ, ਨਾਸ਼ਤਾ ਕਰਦੇ ਹਾਂ। ਉਸ ਤੋਂ ਬਾਅਦ ਅਸੀਂ ਕਿਹੜੀ ਸਪੈਸ਼ਲ ਜਗ੍ਹਾ ਤੇ ਜਾ ਰਹੇ ਹਾਂ, ਬਿਲਕੁਲ ਤੁਹਾਨੂੰ ਦੱਸ ਦਿੰਦੇ, ਕੋਈ ਸਸਪੈਂਸ ਨਹੀਂ ਇਹਦੇ ਵਿੱਚ ਹੈਗਾ। ਅਸੀਂ ਜਾ ਰਹੇ ਹਾਂ ਕਿਸੇ ਐਸੀ ਸਪੈਸ਼ਲ ਜਗ੍ਹਾ ਤੇ ਜਿੱਥੇ ਸਾਡੇ ਨੋਟ ਲੱਗਣੇ ਆ, ਪਰ ਉਹਦੀ ਨੀਡ ਵੀ ਹੈਗੀ ਘਰ ਦੇ ਵਿੱਚ। ਟਾਈਮ ਤੁਹਾਨੂੰ ਦਿਖਾ ਦਿੰਦੇ ਹਾਂ। ਦੇਖੋ ਜੀ, ਟਾਈਮ ਦੇਖੋ, ਕਰੀਬ ਕਰੀਬ ਗਿਆਰਾਂ ਵੱਜ ਗਏ ਆ ਜੀ, ਗਿਆਰਾਂ ਵੱਜ ਗਏ ਆ। ਤੇ ਨਾਸ਼ਤਾ ਬਿਲਕੁਲ ਸਾਡੇ ਕੋਲ ਆ ਗਿਆ। ਹੁਣ ਨਾਸ਼ਤਾ ਪਹਿਲੇ ਕਰਦੇ ਹਾਂ। ਨਾਸ਼ਤੇ ਵਿੱਚ ਕੀ ਖਾਣ ਲੱਗਿਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਆਹ ਦੇਖੋ ਜੀ, ਰਾਜਮਾ ਹੈਗੇ ਆ, ਦਹੀਂ ਹੈਗੀ ਹੈ, ਰੋਟੀ ਆ ਗਈ ਹੈ ਤੇ ਨਾਲ ਆ ਗਿਆ ਜੀ ਮਟਰ ਪਨੀਰ ਤੇ ਅਚਾਰ। ਅਚਾਰ ਵੀ ਮੈਂ ਮੰਗਿਆ ਸੀਗਾ, ਅਚਾਰ ਕਿੱਥੇ ਹੈ ਯਾਰ? ਆ ਪਿਆ, ਆ ਪਿਆ, ਆ ਪਿਆ, ਆ ਪਿਆ। ਆਹ ਦੇਖੋ ਜੀ, ਅਚਾਰ ਵੀ ਆਇਆ ਪਿਆ। ਅਚਾਰ ਵੀ ਕਹਿੰਦੇ ਨਾ ਨਾਲ ਰੋਟੀ ਦੀ ਸਬਜ਼ੀ ਦੇ ਨਾਲ ਖਾਓ, ਅਚਾਰ ਵੀ ਥੋੜ੍ਹਾ ਵਧੀਆ ਲੱਗਦਾ। ਤੇ ਨਾਸ਼ਤਾ ਖਾਣੇ ਕਰਦੇ ਆ ਤੇ ਉਸ ਤੋਂ ਬਾਅਦ ਅਸੀਂ ਪੂਰਾ ਤਿਆਰ ਹੋ ਕੇ ਤੁਹਾਨੂੰ ਮਿਲਦੇ ਆ ਤੇ ਦੱਸਦੇ ਆ ਆਪਾਂ ਕਿੱਥੇ ਜਾ ਰਹੇ ਹਾਂ। ਹੈਗੀ ਸਪੈਸ਼ਲ ਜਗ੍ਹਾ, ਵਧੀਆ ਲੱਗੇਗਾ ਅੱਜ ਦਾ ਵਲੋਗ, ਬਣੇ ਰਹੀਓ ਸਾਡੇ ਨਾਲ। ਚਾਹ ਵੀ ਆ ਗਈ ਹੈ ਸਾਡੀ, ਆ ਚਾਹ ਪਈ ਹੈ, ਹੁਣ ਚਾਹ ਵੀ ਪੀ ਲੈਂਦੇ ਹਾਂ। ਨਾਸ਼ਤੇ ਤੋਂ ਬਾਅਦ ਇੱਕ ਕੱਪ ਚਾਹ ਪੀ ਲਈਏ, ਕਿਉਂਕਿ ਮੌਸਮ ਚੇਂਜ ਹੋ ਗਿਆ ਨਾ, ਹੁਣ ਥੋੜ੍ਹਾ ਠੰਡ ਦਾ ਮੌਸਮ ਹੋ ਗਿਆ ਤੇ ਚਾਹ ਵੀ ਜ਼ਰੂਰੀ ਹੋ ਜਾਂਦੀ। ਚਾਹ ਪੀ ਕੇ ਨਾਲ ਹੀ ਆਪਾਂ ਕੱਢਦੇ ਹਾਂ ਆਪਣਾ ਬੁਲਟ ਤੇ ਖਿੱਚਦੇ ਹਾਂ ਪੂਰੀ ਆਪਣੀ ਤਿਆਰੀ।
ਮੰਮਾ ਉੱਥੇ ਆਵਾਜ਼ਾਂ ਮਾਰਦੇ ਪਏ ਤੇ ਤੁਸੀਂ ਹੁਣੇ ਤੱਕ ਤਿਆਰ ਹੀ ਨਹੀਂ ਹੋਏ।
ਹੋ ਜਾਣਾ ਪੁੱਤ, ਹੁਣੇ ਤਾਂ ਰੋਟੀ ਖਾਧੀ ਹੈ।
ਬਾਹਰ ਰੋਟੀ ਗਿਆਰਾਂ ਵਜੇ ਖਾਈ ਸੀ, ਹੁਣੇ ਬਾਰਾਂ ਵੱਜ ਗਏ ਨੇ।
ਬਾਰਾਂ ਵੱਜ ਗਏ, ਟਾਈਮ ਦਾ ਸੱਚੀ ਨਹੀਂ ਪਤਾ ਲੱਗਦਾ ਪਿਆ।
ਹੂੰ।
ਆ ਮਾੜੀ ਵੀਡੀਓ ਕਰਦਾ ਪਿਆ ਐਡਿਟ, ਵੀਡੀਓ ਐਡਿਟ ਕਰ ਲੈਣਾ।
बाद में कर लेना वीडियो एडिट, मार्केट में फिर लेट हो जाओगे।
ਉਹ ਪਾਰਕ 'ਚ ਜਿਹੜੇ ਮਾਰਕੀਟ, ਉਹ ਪਹਿਲੇ ਕ੍ਰਿਕਟ ਵਾਲੀ ਵੀਡੀਓ ਨਹੀਂ ਜਿਹੜੀ ਕੱਲ੍ਹ ਪਾਰਕ 'ਚ ਬਣਾਈ, ਉਹ ਵਾਲੀ ਮੈਂ ਕਿਹਾ ਐਡਿਟ ਕਰ ਲਵਾਂ। ਦੇਖ, ਐਡਿਟ ਕਰਦਾ ਪਿਆ ਵਾਂ ਤੇ ਇੱਧਰੋਂ ਕਰਕੇ ਕਰਦਾ ਵਾਂ, ਠੀਕ ਹੈ।
हाँ, फिर तैयार हो जाओ पहले जाके, आके कर लेना एडिट।
ਬਸ ਬਸ ਐਡਿਟ ਹੋ ਗਈ ਹੈ, ਓਕੇ ਹੀ ਕਰਨਾ, ਡਨ ਹੀ ਕਰਨੀ ਹੈ ਬਸ। ਹੋਣ ਲੱਗਾ ਮੈਂ ਤਿਆਰ, ਬਸ ਹੋਣ ਲੱਗਾ ਓਕੇ।
ਹਾਂਜੀ ਜੀ, ਨਹਾ ਧੋ ਕੇ ਤਿਆਰ ਹੋ ਗਏ ਆ। ਬਸ ਇੱਕ ਆ ਪੂਣੀ ਕਰਨੀ ਰਹਿ ਗਈ ਹੈ, ਬਸ ਆ ਪੂਣੀ ਕਰ ਲਈਏ, ਮਾੜੀ ਜੀ ਗੁੱਤ ਕਰ ਲਈਏ ਤੇ ਬਸ ਆ ਦੇਖੋ ਪੈਰ ਤੇ ਪੈਰ ਤੇ ਬਸ ਇਹ ਸ਼ੂਜ਼ ਪਾਉਣੇ, ਬਸ ਇੱਥੇ ਗੁੱਤ ਹੋ ਜਾਏਗੀ ਨਾ, ਫਿਰ ਬਸ ਦੋ ਮਿੰਟ ਹੋਰ ਲੱਗਣੇ, ਆਪਾਂ ਤਿਆਰ ਹੋ ਜਾਣਾ ਵਾ। ਫਿਰ ਆਪਾਂ ਟਿਪ ਟੋਪ ਹੋ ਗਏ ਤਿਆਰ। ਪੂਣੀ ਡਬਲ ਕਰਾਂਗੇ, ਆ ਇੱਕ ਹੋਰ ਰਬੜ ਪਾਵਾਂਗੇ। ਡਬਲ ਕਰਨ ਨਾਲ ਨਾ ਥੋੜੀ ਪੂਣੀ ਦੀ ਪਕੜ ਜ਼ਿਆਦਾ ਵਧੀਆ ਹੋ ਜਾਂਦੀ ਹੈ ਤੇ ਖੁੱਲਦੀ ਨਹੀਂ ਹੈਗੀ ਜਲਦੀ। ਆਪਾਂ ਹੋ ਗਏ ਹੁਣ ਤਿਆਰ ਤੇ ਥੋੜੀ ਜਿਹੀ ਦਾੜੀ ਸੈੱਟ ਕਰ ਲਈਏ ਤੇ ਇੱਕ ਸ਼ੂਜ਼ ਪਾ ਲਈਏ ਬਸ, ਫਿਰ ਤੋਂ ਬਾਅਦ ਆਪਾਂ ਚੱਲੇ ਆ। ਬਣੇ ਰਹੀ ਕੋਲ ਐਨਕਾਂ ਸ਼ੈਨਕਾਂ ਵੀ ਲਾ ਲਈਆਂ। ਤੇ ਸਾਡੇ ਨਾਲ ਹੋਰ ਪਤਾ ਕੌਣ ਚੱਲਾ? ਆਹ ਦੇਖੋ ਸਾਡੇ ਨਾਲ ਹੋਰ, ਆਹ ਦੇਖੋ ਜੀ ਕੌਣ ਜਾ ਰਿਹਾ, ਵਾਸੂ ਜਾ ਰਿਹਾ। ਵਾਸੂ ਵੀ ਤਿਆਰ ਹੋਇਆ ਪਿਆ ਅੱਜ। ਵਾਸੂ ਚਲੀਏ ਫਿਰ ਅੱਜ?
ਹਾਂਜੀ।
ਠੀਕ ਆ ਜੀ। ਹੁਣ ਚੱਲੇ ਕਿੱਥੇ ਆ, ਮੇਨ ਗੱਲ ਇਹ ਆਂਦੀ ਕਿ ਬਣੇ ਰਹੋ, ਪੂਰਾ ਅੱਜ ਦੱਸਾਂਗੇ, ਬਹੁਤ ਮਜ਼ਾ ਆਏਗਾ। ਸਪੈਸ਼ਲ ਜਗ੍ਹਾ, ਪੈਸਾ ਲੱਗਣਾ, ਨੋਟ ਲੱਗਣੇ ਆ ਨੋਟ। ਆ ਯਾਰ ਮੈਡਮ ਜੀ ਵੀ ਨਾ ਬਹੁਤ ਟਾਈਮ ਲਾਉਂਦੇ ਹੈਗੇ ਆ, ਲੇਟ ਅੱਗੇ ਹੋਏ ਪਏ ਆ। ਵਾਸੂ ਮੰਮਾ ਨਹੀਂ ਆਈ ਤੇਰੀ, ਦੇਖ ਲੈ ਲੇਟ ਹੋਈ ਜਾਂਦੀ ਹੈ।
ਮੈਂ ਮੰਮਾ ਨੂੰ ਬਾਤੀ ਨਾ ਵਾ ਬਾਤੀ ਨਾ ਵਾ ਮੰਮਾ।
ਬੁਲਾ ਲਿਆਏਗਾ ਜਾਂ ਬੁਲਾ ਕੇ ਲੈ ਕੇ ਆ ਫਟਾਫਟ, ਜਾ ਜਾ ਫਟਾਫਟ, ਧਿਆਨ ਨਾਲ ਧਿਆਨ ਨਾਲ। ਯਾਰ ਇੰਨਾ ਟਾਈਮ ਲਾਤਾ ਹੈ, ਲੇਟ ਅੱਗੇ
ਮੈਂ ਲਿਫਾਫਾ ਲੈ ਰਹੀ ਸੀ।
ਆ ਗਈ ਲਿਫਾਫਾ।
ਸਮਾਨ ਆ ਥੋੜਾ ਜਿਹਾ।
ਅੱਛਾ ਅੱਛਾ, ਚੱਲ ਬੈਠ ਯਾਰ, ਅੱਗੇ ਲੇਟ ਹੋਏ ਪਏ ਆ। ਹਾਂ।
ਇੱਕ ਗੱਲ ਕਵਾਂ?
ਹੈਂ?
ਬਾਈਕ ਰਹਿਣ ਦੋ, ਐਕਟਿਵਾ ਤੇ ਚੱਲਦੇ ਆ।
ਕਿਉਂ?
ਜੇ ਸਾਨੂੰ ਵਾਪਸੀ ਫਿਰ ਬਾਈਕ ਤੇ ਆਉਣਾ ਔਖਾ ਹੋ ਜਾਣਾ।
ਹੂੰ, ਗੱਲ ਤਾਂ ਸਹੀ ਹੈ।
ਹਨਾ? ਚਲੀਏ ਫਿਰ ਬਾਈਕ ਐਕਟਿਵਾ।
ਐਕਟਿਵਾ ਕੱਢ ਲੈਂਦੇ ਹਾਂ ਫਿਰ, ਹਨਾ?
ਹਾਂ।
ਚੱਲ ਬਾਈਕ ਅੰਦਰ ਲਾਈਏ ਇੱਕ ਮਿੰਟ, ਬਸ ਉਤਰ, ਬਾਈਕ ਅੰਦਰ ਲਾਈਏ, ਐਕਟਿਵਾ ਤੇ ਜਾਂਦੇ ਆ। ਜ਼ਰੂਰੀ ਮੈਡਮ ਜੀ ਨੇ ਬੜੀ ਸਿਆਣੀ ਗੱਲ ਕਹੀ ਹੈ, ਪਹਿਲੇ ਐਨਕ ਲਾਉਂਦੇ ਪਰ ਫਿਰ ਬੁਲਟ ਲਾਉਂਦੇ ਆ, ਫਿਰ ਐਕਟਿਵਾ ਕੱਢਦੇ ਆ। ਲੋ ਜੀ, ਬੁਲਟ ਅੰਦਰ ਲਾਤਾ, ਐਕਟਿਵਾ ਕੱਢ ਲਈ ਹੈ ਤੇ ਹੁਣ ਆਪਾਂ ਚੱਲੇ ਆ। ਬਣੇ ਰਹੀਓ ਨਾਲ ਹੀ, ਤੁਹਾਨੂੰ ਦੱਸਦੇ ਆ ਕਿੱਥੇ ਆ। ਬਾਏ।
ਚਲੋ।
ਹਾਂਜੀ ਜੀ, ਜਾਣੇ ਪਏ ਆ ਆਪਾਂ ਮੈਡਮ ਦੇ ਨਾਲ, ਅੱਧੇ ਰਸਤੇ ਆ ਗਏ ਆ, ਬਸ ਅੱਧੇ ਰਸਤਾ ਹੋ ਰਿਹਾ। ਕਿੱਥੇ ਪਹੁੰਚ ਗਏ ਆ ਆਪਾਂ? ਆਹ ਦੇਖੋ ਜੀ, ਰੋਡ ਤੇ ਹੀ ਆ ਜੀ। ਆਹ ਲੋ ਜੀ, ਹੁਣ ਤੁਹਾਨੂੰ ਪਤਾ ਲੱਗ ਗਿਆ ਹੁਣ ਆਪਾਂ ਕਿੱਥੇ ਪਹੁੰਚੇ ਆ ਜੀ। ਪਰ ਇੱਥੇ ਤਾਂ ਸ਼ੋਰੂਮ ਖਾਲੀ ਪਿਆ, ਪਰ ਕਹਿੰਦੇ ਆਪਾਂ ਕੋਟੇਸ਼ਨ ਦੇ ਦਾਂਗੇ। ਅਸੀਂ ਲੈਣੀ ਹੈ ਜੀ ਨਵੀਂ ਐਕਟਿਵਾ।
ਡਿਸਕ ਬ੍ਰੇਕ ਆ ਜਾਏਗੀ।
ਹੂੰ।
L E D light, mobile charger inbuilt ਹੈਗਾ।
ਅੱਛਾ ਜੀ, ਪਰ ਇਹ ਇੱਕ ਸੌ ਪੱਚੀ ਸੀਸੀ ਹੈ ਨਾ? ਪੱਚੀ ਸੀਸੀ ਹੈ।
ਬੈਟਰੀ ਨਹੀਂ ਹੈਗੀ।
ਅੱਛਾ, ਬੈਟਰੀ ਨਹੀਂ ਲਗਾਈ। ਅੱਛਾ, ਬੈਟਰੀ ਔਨ the spot ਲਾਉਂਦੇ ਤੁਸੀਂ ਹੈ ਨਾ, ਨੀਚੇ ਲਗਾਉਂਦੇ ਸ਼ਾਇਦ ਅੱਜ ਕੱਲ੍ਹ, ਹੈ ਨਾ?
ਹਾਂਜੀ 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 ਹਾਂਜੀ।
ਠੀਕ ਆ ਜੀ। ਬਾਕੀ ਸਟਾਕ ਹੈ ਨਹੀਂ ਹੈ ਨਾ। ਮੈਂ ਬੜਾ ਹੈਰਾਨ ਹੋਇਆ, ਮੈਂ ਕਿਹਾ ਪਤਾ ਨਹੀਂ ਸ਼ੋਰੂਮ ਸ਼ਾਇਦ ਸ਼ਿਫਟ ਹੋ ਗਿਆ ਇੱਥੋਂ।
ਸਟਾਕ ਖਤਮ ਹੋ ਗਿਆ ਹੈਗਾ।
ਦੀਵਾਲੀ ਕਰਕੇ, ਦਿਨ ਤਿਉਹਾਰ ਕਰਕੇ, ਹੈ ਨਾ?
ਬੁਕਿੰਗ ਹੈਗੀ ਹੈ ਇੱਕ ਸੌ ਦਸ ਦੀ, ਅਗਰ ਤੁਸੀਂ।
ਸਟੈਂਡਰਡ ਮਾਡਲ ਹੈ ਨਾ, ਬੁਕਿੰਗ
ਤੇ ਜੇ ਬੁਕਿੰਗ ਹੁਣ ਆਪਾਂ ਕਰਾ ਦਈਏ, ਕਦੋਂ ਤੱਕ ਮਿਲੇਗਾ ਸਾਨੂੰ?
ਅਗਲੇ ਮਹੀਨੇ ਹੀ ਮਿਲੇਗਾ ਮਤਲਬ ਕਿ
ਮਤਲਬ ਅਗਲਾ ਮਹੀਨਾ ਤੇ ਕੱਲ੍ਹ ਆ ਗਿਆ। ਮਤਲਬ ਕਿੰਨੇ ਕੁ ਦਿਨਾਂ 'ਚ? ਪੰਜ ਸੱਤ ਦਿਨ 'ਚ, ਦੋ ਚਾਰ ਦਿਨ 'ਚ?
ਆ ਜਾਣਾ ਹਫਤੇ ਦੇ ਅੰਦਰ ਅੰਦਰ।
ਹਫਤੇ ਦੇ ਵਿੱਚ ਮਿਲ ਜੇਗਾ, ਹਨਾ? ਬੁਕਿੰਗ ਤੇ ਹੋ ਗਿਆ ਹੁਣ, ਹਨਾ? ਸਟਾਕ ਸਾਰਾ ਹੀ ਖਾਲੀ ਹੋ ਗਿਆ ਦੀਵਾਲੀ ਦੇ ਲੋਕਾਂ ਨੇ ਬਹੁਤ ਜ਼ਿਆਦਾ, ਤੇ ਇੱਕੋ ਹੀ ਆ ਪਿਆ ਬਾਕੀ, ਹਨਾ?
ਅਸੀਂ ਜਿਹੜਾ ਕਲਰ ਪਸੰਦ ਕੀਤਾ ਸੀਗਾ, ਉਹ ਭਾਜੀ ਕਹਿੰਦੇ ਅੰਦਰ ਸਰਵਿਸ ਸੈਂਟਰ ਵਿੱਚ ਕਿਸੇ ਕਸਟਮਰ ਦੀ ਨਾ ਐਕਟਿਵਾ ਆਈ ਹੋਈ ਹੈ ਸਰਵਿਸ ਹੋਣ ਦੇ ਲਈ, ਤੇ ਉਹ ਤੁਸੀਂ ਇੱਕ ਵਾਰੀ ਚੈੱਕ ਕਰ ਸਕਦੇ ਹੋ। ਫਿਰ ਅਸੀਂ ਸਰਵਿਸ ਸੈਂਟਰ 'ਚ ਆਏ ਤੇ ਕਲਰ ਦੇਖਿਆ। ਇਸ ਤੋਂ ਬਾਅਦ ਅਸੀਂ ਆ ਗਏ ਐਸਐਸ ਦੇ ਸ਼ੋਰੂਮ 'ਚ।
ਮੈਨੂੰ ਪਾਣੀ ਮੈਨੂੰ ਪਿਲਾ ਦਿਓ।
ਆ ਇੱਕ ਅਸੈਸ ਇਹਨਾਂ ਦੀ ਤਿਆਰ ਖੜੀ ਸੀ ਪੂਰੀ ਡਿਲੀਵਰੀ ਦੇ ਲਈ, ਪੂਰੀ ਅਸੈਸਰੀ ਵਗੈਰਾ ਇੱਥੇ ਲਾਈ ਹੋਈ ਸੀਗੀ। ਤੇ ਕਲਰ ਵੈਸੇ ਮੈਨੂੰ ਪਿਆਰਾ ਵੀ ਲੱਗਾ, ਪਰ ਥੋੜ੍ਹਾ ਅੱਖਾਂ 'ਚ ਜ਼ਿਆਦਾ ਪੈਂਦਾ ਸੀਗਾ। ਤੇ ਇਸ ਤੋਂ ਇਲਾਵਾ ਇਹਨਾਂ ਕੋਲ ਹੋਰ ਵੀ ਕਈ ਕਲਰ ਸੀਗੇ ਅਵੇਲੇਬਲ, ਤੇ ਆਪਾਂ ਇਹਨਾਂ ਤੋਂ ਫਿਰ ਪੁੱਛਿਆ ਜਿਹੜਾ ਸਾਨੂੰ ਗ੍ਰੇ ਕਲਰ ਚਾਹੀਦਾ ਉਹ ਅਵੇਲੇਬਲ ਹੁੰਦਾ, ਤੇ ਉਹਨਾਂ ਨੇ ਕਿਹਾ ਨਹੀਂ ਸਰ, ਇਹੀ ਕਲਰ ਹੈਗੇ ਆ, ਗ੍ਰੀਨ ਆ, ਡਾਰਕ ਬਲੂ ਆ।
ਕਿ
ਪਰ ਜਿਹੜੀ ਅਸੈਸ ਸੀਗੀ ਨਾ, ਉੱਥੇ ਕਰੋਮ ਦੀ ਫਿਟਿੰਗ ਬਹੁਤ ਸੋਹਣੀ ਸੀ।
ਤੇ
ਬਾਕੀ ਭਾਜੀ ਕਲਰ ਦਾ ਫਿਰ ਵੀ ਪੁੱਛ ਰਹੇ ਅਵੇਲੇਬਲ ਹੋ ਸਕਦਾ ਕਿ ਨਹੀਂ, ਤੇ ਅਸੀਂ
ਵੇਟ ਕਰਦੇ।
ਸਿਰਫ ਇੱਕ ਉਹ ਕਲਰ ਗ੍ਰੇ ਕਲਰ ਸਾਨੂੰ ਚਾਹੀਦਾ। ਗ੍ਰੇ ਕਲਰ ਨਾ ਅਵੇਲੇਬਲ ਹੋਣ ਕਰਕੇ ਸਾਨੂੰ ਇੱਥੇ ਬੱਸ ਸਟੈਂਡ ਤੱਕ ਆਉਣਾ ਪਿਆ। ਇੱਥੇ ਵੀ ਇੱਕ ਹੋਂਡਾ ਵਾਲਿਆਂ ਦਾ ਸ਼ੋਅਰੂਮ ਆ, ਤੇ ਚਲੋ ਇੱਥੇ ਜਾ ਕੇ ਦੇਖ ਲੈਂਦੇ ਹਾਂ, ਸ਼ਾਇਦ ਇੱਥੇ ਕਲਰ ਅਵੇਲੇਬਲ ਹੋਵੇ।
ਹੋਂਡਾ ਦੀ ਏਜੰਸੀ ਪਹੁੰਚ ਗਏ ਹਾਂ ਹੁਣ, ਕਾਰਗੋ ਹੋਂਡਾ ਤੇ ਜਾ ਕੇ ਦੇਖਦੇ ਹਾਂ ਜੀ ਐਕਟਿਵਾ ਦਾ ਬੱਸ ਸਟੈਂਡ।
ਇੱਥੇ ਐਕਟਿਵਾ ਤਾਂ ਅਵੇਲੇਬਲ ਸੀ, ਪਰ ਕਲਰ ਫਿਰ ਨਹੀਂ ਸੀ ਅਵੇਲੇਬਲ। ਇੱਥੇ ਪਿਓਰ ਬਲੈਕ ਦੇ ਵਿੱਚ ਜਿਹੜਾ ਜੈਟ ਬਲੈਕ ਹੁੰਦਾ ਨਾ, ਉਹ ਕਲਰ ਅਵੇਲੇਬਲ ਸੀ। ਉਹ ਕਹਿੰਦੇ ਹੁਣੇ ਤੁਸੀਂ ਲੈ ਸਕਦੇ ਹੋ, ਪਰ ਸਾਨੂੰ ਚਾਹੀਦਾ ਇਹ ਵਾਲਾ ਕਲਰ। ਇਹ ਹੈਗਾ ਗ੍ਰੇ ਵਿੱਚ।
ਇਹ ਕਲਰ ਵੀ ਸੋਹਣਾ ਨਾ। ਜਿਹੜਾ ਕਲਰ ਆਪਾਂ ਮੰਗਦੇ ਪਏ ਨਾ, ਉਹ ਕਲਰ ਅਵੇਲੇਬਲ ਹੀ ਨਹੀਂ ਹੈਗਾ ਇਹਨਾਂ ਕੋਲੋਂ। ਆ ਪਿੱਛੇ ਸ਼ੋਰੂਮ 'ਚ ਖੜੇ ਆ, ਕਲਰ ਹੀ ਨਹੀਂ ਅਵੇਲੇਬਲ। ਬੜੇ ਹੀ ਟਰਾਈ ਕੀਤੀ ਇੱਧਰੋਂ ਉੱਧਰੋਂ ਇੱਧਰੋਂ ਉੱਧਰੋਂ, ਕਲਰ ਹੀ ਨਹੀਂ ਕਹਿੰਦੇ ਅਵੇਲੇਬਲ। ਚਲੋ ਫਿਰ ਵੀ ਟਰਾਈ ਕਰਦੇ, ਕਹਿੰਦੇ ਪੰਜ ਸੱਤ ਦਿਨ ਦਾ ਟਾਈਮ ਦਿਓ, ਕਲਰ ਆ ਜਾਏਗਾ। ਬੁਕਿੰਗ ਕਰਾ ਚੱਲੇ ਆ, ਪੰਜ ਹਜ਼ਾਰ ਰੁਪਈਆ ਤੇ ਚੱਲੇ। ਇਹ ਬੱਸ ਸਟੈਂਡ ਦੀ ਰੋਡ ਆ ਜੀ ਜਿੱਥੇ ਆਪਾਂ ਆਏ ਆ। ਇਹ ਸ਼ੋਰੂਮ ਆ ਜੀ ਹੋਂਡਾ ਵਾਲਿਆਂ ਦਾ, ਜਿੱਥੇ ਆਪਾਂ ਆਏ ਸੀਗੇ ਨਾ ਆਪਣੀ ਐਕਟਿਵਾ ਦੇਖਣ ਦੇ ਲਈ।
ਪਾਪਾ, ਇੰਨਾ ਕੋਈ ਨਹੀਂ ਹੈ, ਅਫਰੀਕਾ ਦਾ ਹੀ ਹੈ ਔਰ ਇੰਨਾ ਕੁ ਤਾਂ ਨਹੀਂ ਹੈਗਾ।
ਕਲਰ ਹੈ ਹੀ ਨਹੀਂ ਬੇਟੇ, ਉਹੀ ਤਾਂ ਮੈਂ ਪੁੱਛਦਾ ਪਿਆ ਸੀਗਾ ਕਿ ਕਲਰ ਇਹਨਾਂ ਕੋਲ ਹੈਗਾ ਹੀ ਨਹੀਂ। ਜਿਹੜਾ ਸਾਨੂੰ ਚਾਹੀਦਾ ਨਾ, ਜਿਹੜਾ ਸਾਨੂੰ ਕਲਰ ਚਾਹੀਦਾ ਉਹ ਨਹੀਂ ਹੈਗਾ ਇਹਨਾਂ ਕੋਲ, ਬਾਕੀ ਸਾਰੇ ਹੈਗੇ ਆ।
ਹਾਂਜੀ। ਹਾਂਜੀ।
ਫੇਰ ਹੁਣ ਫੇਰ ਹੁਣ ਦੱਸ, ਫੇਰ ਹੁਣ ਕੀ ਕਰੀਏ? ਵੇਟ ਕਰ ਲੈਂਦੇ ਆ ਨਾ ਦੋ ਚਾਰ ਦਿਨ, ਕਲਰ ਆ ਜਾਏਗਾ, ਕਲਰ ਮਿਲ ਜਾਏਗਾ ਸਾਨੂੰ।
ਤਿੰਨ ਚਾਰ ਸ਼ੋਰੂਮ ਆਪਾਂ ਘੁੰਮ ਲਏ ਆਪਣੇ ਜਲੰਧਰ 'ਚ, ਤੇ ਹੁਣ ਆਪਾਂ ਆ ਗਏ ਹਾਂ ਜੀ ਵਾਪਸ ਘਰ ਵੱਲ ਨੂੰ ਜਾ ਰਹੇ ਹਾਂ, ਤੇ ਬੀ ਐਮ ਸੀ ਚੌਂਕ ਦੇ ਕੋਲ ਪਹੁੰਚ ਗਏ ਹਾਂ।
ਆਹ ਦੇਖ,
ਪਰ ਭੁੱਖ ਬੜੀ ਲੱਗੀ ਹੈ, ਤੇ ਇੱਥੇ ਆਪਾਂ ਦੇਖਦੇ ਹਾਂ, ਇੱਥੇ ਬਹੁਤ ਫੇਮਸ ਇੱਕ ਭਟੂਰੇ ਵਾਲੇ ਹੈਗੇ ਆ ਜੀ, ਰਤਨ ਲਾਲ ਵਾਲੇ।
ਬਣਾ ਦੋ ਨਾ ਵੀਡੀਓ, ਕੋਈ ਚੱਕਰ ਤਾਂ ਨਹੀਂ ਨਾ?
बनाओ बनाओ यार, नहीं नहीं कोई चक्कर नहीं है, चक्कर क्या का होगा।
ਬਣਾਓ ਨਾ ਹੈ। ਹਾਂ, ਬਹੁਤ ਪੁਰਾਣੇ, ਕਿੰਨਾ ਸਾਲ ਹੋ ਗਿਆ ਤੁਹਾਨੂੰ ਭਲਾ?
वो पचपन साल हो गए पिताजी को लगाते हुए, सत्ताईस साल तो हमको हो गए।
ਅੱਛਾ, ਤੇ ਸਤਾਈ ਸਾਲ ਤੁਹਾਨੂੰ ਹੋ ਗਏ, ਉੱਦਾਂ ਪਚਵੰਜਾ ਸਾਲ ਹੋ ਗਏ ਇਹੀ ਜਗ੍ਹਾ ਤੇ। ਆ ਦੇਖ ਲਓ ਜੀ, ਕਿੰਨੇ ਪੁਰਾਣੇ ਸਾਡੇ ਜਲੰਧਰ ਦੇ ਵਿੱਚ। ਅੱਜ ਅਸੀਂ ਵੀ ਆ ਗਏ ਇਹਨਾਂ ਕੋਲ ਖਾਣ।
ਅਸੀਂ ਵੀ ਆਰਡਰ ਦੇ ਦਿੱਤਾ ਆਪਣਾ ਕੁਲਚਿਆਂ ਦਾ ਤੇ ਸਾਡੀਆਂ ਵੀ ਦੋ ਪਲੇਟਾਂ ਲੱਗਣੀਆਂ ਸ਼ੁਰੂ ਹੋ ਗਈਆਂ ਵਾ। ਇੱਕ ਪਲੇਟ 'ਚ ਤਿੰਨ ਕੁਲਚੇ ਦਿੰਦੇ ਆ ਤੇ ਛੇ ਕੁਲਚੇ ਸਾਨੂੰ ਤਿੰਨਾਂ ਨੂੰ ਸਫੀਸ਼ੀਐਂਟ ਸੀਗੇ। ਤੇ ਆਹ ਵੇਖੋ ਜੀ, ਨਾਲ ਨਾਲ ਹੀ ਤਿਆਰ ਕਰਦੇ ਆ ਜੀ ਕੁਲਚੇ। ਐਕਸਟਰਾ ਲੈਣੇ ਐਕਸਟਰਾ ਲਓ, ਜਿੱਦਾਂ ਤੁਹਾਨੂੰ ਵਧੀਆ ਲੱਗਦਾ ਨਾ। ਟੇਸਟ ਬਹੁਤ ਹੈ ਇਹਨਾਂ ਦਾ, ਟੇਸਟ ਬਹੁਤ ਹੈਗਾ ਕੁਲਚੇ।
ਇਹ ਸਪੈਸ਼ਲ ਵਾਲੇ ਲੱਗ ਰਹੇ ਆ ਨਾ?
राजन प्याज कटा मैं नहीं, बगैर मिर्च चाहिए।
ਹਾਂਜੀ।
बगैर मिर्च से।
ਅੱਛਾ, ਬਗੈਰ ਮਿਰਚ ਤੋਂ ਲੱਗ ਰਿਹਾ।
ਬਸ ਖਾ, ਬਸ ਰੂਜਾ ਖਾ ਲੈਣਾ, ਹੱਥ ਨੇ ਬੰਦੇ ਵੇ ਤੇਰੇ ਬਿਨਾਂ ਮਿਰਚਾਂ ਵਾਲੇ।
ਜੇ ਕਿਸੇ ਨੇ ਮਿਰਚ ਨਹੀਂ ਖਾਣੀ, ਬਿਨਾਂ ਮਿਰਚ ਤੋਂ ਵੀ ਬਣਾ ਦਿੰਦੇ ਹੋ? ਕੀ ਬਾਤ।
One hour later.
ਹਾਂਜੀ ਜੀ, ਫਾਈਨਲੀ ਆ ਗਏ ਆ ਘਰ। ਇੱਕ ਮਿੰਟ, ਐਨਕ ਲਾ ਲਾਂ ਪਹਿਲੇ। ਹੁਣ ਬਣੀ ਨਾ ਗੱਲ ਫਿਰ। ਕੌਣ ਆ ਗਿਆ? ਬਾਕੀ ਥਕਾਵਟ ਤਾਂ ਇੰਨੀ ਜ਼ਿਆਦਾ ਹੋ ਗਈ ਹੈ ਨਾ, ਪੂਰਾ ਦਿਨ ਹੀ ਲੱਗ ਗਿਆ। ਠੀਕ ਆ ਯਾਰ, ਮਿਹਨਤ ਦੇ ਪੈਸੇ ਆ। ਜੇ ਕੋਈ ਵੀ ਚੀਜ਼ ਲੈਂਦੇ ਹੋ, ਘੁੰਮ ਕੇ ਲਿਓ, ਹਨਾ। ਦੋ ਤਿੰਨ ਜਗ੍ਹਾ ਗਏ ਆ, ਐਕਟਿਵਾ ਵੀ ਦੇਖੀ ਏ, ਅਸੈਸ ਵੀ ਦੇਖੀ ਏ, ਜਿਹੜੀ ਚੀਜ਼ ਪਸੰਦ ਆਈ ਉਹਦੀ ਡੀਲਿੰਗ ਕਰਕੇ ਆਏ ਆ। ਇੱਕ ਦੋ ਦਿਨ ਦੇ ਵਿੱਚ ਕਲਰ ਅਰੇਂਜ ਹੋ ਜਾਏਗਾ ਤੇ ਬਸ ਫਿਰ ਲੈ ਆਵਾਂਗੇ ਦੁਬਾਰਾ। ਮਾੜਾ ਮੋਟਾ ਸ਼ੋਰਟਸ, ਰੀਲ ਕੁਝ ਬਣਾ ਲਾਂਗੇ ਤੇ ਤੁਹਾਨੂੰ ਸਾਰਾ ਦੱਸਾਂਗੇ। ਤੇ ਬਾਕੀ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਵਲੋਗ ਵਧੀਆ ਲੱਗਿਆ ਹੋਵੇਗਾ। ਜੇ ਵਧੀਆ ਲੱਗਿਆ ਤੇ ਸਮਝਦਾਰ ਹੋ ਤੁਸੀਂ, ਲਾਈਕ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਇਹ ਆ ਰਿਹਾ, ਦੇਖੋ, ਆ ਰਿਹਾ ਨਾ? ਕਰ ਦਿਓ ਫਿਰ ਡਨ ਡਨ ਡਨ। ਤੇ ਕੱਲ ਫਿਰ ਮਿਲਦੇ ਆ ਨਵੇਂ ਵਲੋਗ ਵਿੱਚ। ਉਦੋਂ ਤੱਕ ਤੁਹਾਡੇ ਸਾਰਿਆਂ ਨੂੰ ਜੈ ਮਾਤਾ ਦੀ।